ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਵਾਸੀ ਕਿਸਾਨਾਂ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਭਾਈ, ਜੋ ਹੋਇਆ ਡੀਸੀ ਸਾਹਿਬ ਵੱਲੋਂ ਇੱਥੇ gurudwarasahib ਕੈਂਪ ਲੱਗ ਰਿਹਾ ਹੈ। ਸਭ ਸੰਗਤਾਂ ਨੂੰ, ਕਿਸਾਨਾਂ ਵੀਰਾਂ ਨੂੰ gurudwarasahib ਪਹੁੰਚੋ, ਆਪਣੀਆਂ ਜੋ ਵੀ ਮੁਸ਼ਕਲਾਂ ਆ ਰਹੀਆਂ ਨੇ ਉਹਨਾਂ ਦਾ ਵਿਚਾਰ ਕਰੋ, ਉਹਨਾਂ ਦਾ ਵਿਚਾਰ ਸੁਣੋ। ਫੇਰ ਦੁਬਾਰਾ ਬੇਨਤੀ ਕੀਤੀ ਜਾਂਦੀ ਹੈ ਭਾਈ ਨਗਰ ਵਾਸੀਆਂ ਨੂੰ, ਖੇਤੀਬਾੜੀ ਦਾ ਮਹਿਕਮਾ ਜੋ ਹੀ ਹੈ, ਡੀਸੀ ਸਾਹਿਬ gurudwarasahib ਪਹੁੰਚ ਰਿਹਾ ਹੈ। ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਭਾਈ ਛੇਤੀ ਤੋਂ ਛੇਤੀ gurudwarasahib ਪਹੁੰਚ ਜਾਓ, ਜੋ ਇੱਥੇ ਕੈਂਪ ਲੱਗ ਰਿਹਾ ਹੈ। ਆਣ ਕੇ ਜੋ ਵੀ ਆਪਣੀਆਂ ਮੁਸ਼ਕਲਾਂ ਡੀਸੀ ਸਾਹਿਬ ਦੇ ਹੁਕਮ ਵਿੱਚ ਵਿਚਾਰ ਕਰੋ, ਉਹਨਾਂ ਦਾ ਵਿਚਾਰ ਸੁਣੋ।
ਇਸ ਤੋਂ ਬਾਅਦ ਕਿ ਜਿੱਦਾਂ ਸਾਡਾ ਅੱਜ ਕੱਲ੍ਹ ਵਾਤਾਵਰਨ ਦਾ ਨੁਕਸਾਨ ਹੋ ਰਿਹਾ ਆ, ਤੁਸੀਂ ਵੇਖਿਆ ਹੀ ਆ ਕਿ ਜਿਹੜਾ ਇੰਨਾ ਆਪਾਂ ਪੋਲਿਊਸ਼ਨ ਕਰਦੇ ਪਏ ਆ, ਜੋ ਵੀ ਕਰਦੇ ਪਏ ਆ, ਜਿਹਦੇ ਨਾਲ ਨੁਕਸਾਨ ਸਾਹਮਣੇ ਆ। ਵੇਖੋ ਹੜ੍ਹ ਕਿੰਨੇ ਆਏ ਆ, ਜਿਹਦੇ ਨਾਲ ਕਿੰਨਾ ਨੁਕਸਾਨ ਹੋਇਆ ਵਾ। ਮੇਨ ਸਾਡਾ ਉਦੇਸ਼ ਇਹ ਕਿ ਇਸ ਵਾਰ ਜਿਹੜੀ ਆਪਾਂ ਆਪਣੀ ਪਰਾਲੀ ਆ ਉਹਦੀ ਸੰਭਾਲ ਕਰੀਏ। ਇੱਕ ਤੇ ਜਿਹੜੀ ਪਰਾਲੀ ਆਪਾਂ ਸਾਂਭਣੀ ਆ ਉਹਨੂੰ ਅੱਗ ਨਾ ਲਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਵਾਸੀ ਕਿਸਾਨਾਂ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਭਾਈ, ਜੋ ਹੋਇਆ ਡੀਸੀ ਸਾਹਿਬ ਵੱਲੋਂ ਇੱਥੇ gurudwarasahib ਕੈਂਪ ਲੱਗ ਰਿਹਾ ਹੈ। ਸਭ ਸੰਗਤਾਂ ਨੂੰ, ਕਿਸਾਨਾਂ ਵੀਰਾਂ ਨੂੰ gurudwarasahib ਪਹੁੰਚੋ, ਆਪਣੀਆਂ ਜੋ ਵੀ ਮੁਸ਼ਕਲਾਂ ਆ ਰਹੀਆਂ ਨੇ ਉਹਨਾਂ ਦਾ ਵਿਚਾਰ ਕਰੋ, ਉਹਨਾਂ ਦਾ ਵਿਚਾਰ ਸੁਣੋ। ਫੇਰ ਦੁਬਾਰਾ ਬੇਨਤੀ ਕੀਤੀ ਜਾਂਦੀ ਹੈ ਭਾਈ ਨਗਰ ਵਾਸੀਆਂ ਨੂੰ, ਖੇਤੀਬਾੜੀ ਦਾ ਮਹਿਕਮਾ ਜੋ ਹੀ ਹੈ, ਡੀਸੀ ਸਾਹਿਬ gurudwarasahib ਪਹੁੰਚ ਰਿਹਾ ਹੈ। ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਭਾਈ ਛੇਤੀ ਤੋਂ ਛੇਤੀ gurudwarasahib ਪਹੁੰਚ ਜਾਓ, ਜੋ ਇੱਥੇ ਕੈਂਪ ਲੱਗ ਰਿਹਾ ਹੈ।
ਆਣ ਕੇ ਜੋ ਵੀ ਆਪਣੀਆਂ ਮੁਸ਼ਕਲਾਂ ਡੀਸੀ ਸਾਹਿਬ ਦੇ ਹੁਕਮ ਵਿੱਚ ਵਿਚਾਰ ਕਰੋ, ਉਹਨਾਂ ਦਾ ਵਿਚਾਰ ਸੁਣੋ।
ਇਸ ਤੋਂ ਬਾਅਦ ਕਿ ਜਿੱਦਾਂ ਸਾਡਾ ਅੱਜ ਕੱਲ੍ਹ ਵਾਤਾਵਰਨ ਦਾ ਨੁਕਸਾਨ ਹੋ ਰਿਹਾ ਆ, ਤੁਸੀਂ ਵੇਖਿਆ ਹੀ ਆ ਕਿ ਜਿਹੜਾ ਇੰਨਾ ਆਪਾਂ ਪੋਲਿਊਸ਼ਨ ਕਰਦੇ ਪਏ ਆ, ਜੋ ਜੋ ਵੀ ਕਰਦੇ ਪਏ ਆ, ਜਿਹਦੇ ਨਾਲ ਨੁਕਸਾਨ ਸਾਹਮਣੇ ਆ। ਵੇਖੋ ਹੜ੍ਹ ਕਿੰਨੇ ਆਏ ਆ, ਜਿਹਦੇ ਨਾਲ ਕਿੰਨਾ ਨੁਕਸਾਨ ਹੋਇਆ ਵਾ। ਮੇਨ ਸਾਡਾ ਉਦੇਸ਼ ਇਹ ਕਿ ਇਸ ਵਾਰ ਜਿਹੜੀ ਆਪਾਂ ਆਪਣੀ ਪਰਾਲੀ ਆ, ਉਹਦੀ ਸੰਭਾਲ ਕਰੀਏ। ਇੱਕ ਤੇ ਜਿਹੜੀ ਪਰਾਲੀ ਆਪਾਂ ਸਾਂਭਣੀ ਆ, ਉਹਨੂੰ ਅੱਗ ਨਾ ਲਾਈਏ।